ਤੇ ਅੱਛਾ, ਉਹ ਜੇ ਕਿਸੇ ਨੂੰ ਭੁਲੇਖਾ ਮੈਂ ਆਪਰੇਸ਼ਨ ਨਹੀਂ ਕਰਾਇਆ, ਆਪਰੇਸ਼ਨ ਨਹੀਂ ਕਰਾਇਆ। ਆਹ ਜਿਹੜੇ ਸਾਈਕਲ ਜਿਹੇ ਰੱਖੇ, ਇਹ ਚਲਾ ਲਿਆ ਕਰੋ ਅੱਧਾ ਅੱਧਾ ਘੰਟਾ ਤੇ ਰਾਤ ਦੀ ਰੋਟੀ ਬੰਦ ਕਰ ਦਿਓ। ਜਿੰਨੀ ਕਣਕ ਘੱਟ ਖਾਓਗੇ, ਓਨੇ ਗੋਡੇ ਘੱਟ ਦੁਖਣਗੇ। ਗੁਰੂ ਸਾਹਿਬ ਨੇ ਫਰਮਾਇਆ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇਈ। ਸੋ khalsaaid ਜਿਹੜੀ ਦੁਨੀਆ ਦੇ ਵਿੱਚ ਗੁਰੂ ਸਾਹਿਬ ਦੇ ਦੱਸੇ ਹੋਏ ਗਾਡੀ ਰਾਹ ਤੇ ਚੱਲਦਿਆਂ ਹੋਇਆਂ ਸੇਵਾ ਦੇ ਵੱਡੇ ਵੱਡੇ ਕੀਰਤੀਮਾਨ ਸਥਾਪਿਤ ਕਰ ਰਹੀ ਹੈ ਸੰਸਥਾ, ਉਹਨਾਂ ਵੱਲੋਂ ਨਗਰ ਸੰਧਵਾਂ ਵਿਖੇ ਇੱਕ ਫਿਜ਼ਿਓਥੈਰੇਪੀ ਸੈਂਟਰ ਔਰ 2 ਜਿੰਮ ਸਥਾਪਿਤ ਕੀਤੇ ਗਏ ਅੱਜ। ਤੇ ਮੈਂ ਨਗਰ ਨਿਵਾਸੀਆਂ ਨੂੰ ਵਧਾਈ ਦਿੰਦਾ ਔਰ ਇਹ ਵੀ ਕਹਿਣਾ ਵੀ ਪ੍ਰਥਮ ਸੁੱਖ ਨਿਰੋਗੀ ਕਾਇਆ, ਜਿਹਦਾ ਸਰੀਰ ਜਿਹਦਾ ਤੰਦਰੁਸਤ ਹੈ ਨਾ, ਸਮਝੋ ਤੇ ਪਰਮਾਤਮਾ ਪੂਰਾ ਖੁਸ਼ ਹੈ। ਸੋ ਆਪਣੇ ਸਰੀਰ ਨੂੰ ਤੰਦਰੁਸਤ ਰੱਖੀਏ ਔਰ ਜਿਹੜੀਆਂ ਅਸੀਂ ਸਹੂਲਤਾਂ ਆਪਾਂ ਦਿੱਤੀਆਂ, ਇਹ ਸਭ ਤੁਹਾਡੀਆਂ ਹੀ ਨੇ। ਇਹਨਾਂ ਨੂੰ ਤੁਸੀਂ, ਇਹਨਾਂ ਦੀ ਸਾਂਭ ਸੰਭਾਲ ਵੀ ਤੁਸੀਂ ਕਰਨੀ ਹੈ ਤੇ ਇਹਨਾਂ ਦੀ ਵਰਤੋਂ ਵੀ ਤੁਸੀਂ ਕਰਨੀ ਹੈ। ਜਿੰਨੀ ਵਰਤੋਂ ਕਰਾਂਗੇ, ਓਨਾ ਅਸੀਂ ਜ਼ਿੰਦਗੀ ਨੂੰ ਵੱਧ ਮਾਣ ਸਕਾਂਗੇ।